ਅੱਜ ਦੀ ਰੈਸਪੀ ਮਲਾਈ ਕੋਫਤੇ, ਇਹ ਬਹੁਤ ਹੀ ਆਸਾਨ ਰੈਸਪੀ ਹੈ ਤੇ ਬਹੁਤ ਹੀ ਸਵਾਦ ਬਣਦੀ ਹੈ। ਮਲਾਈ ਕੋਫਤੇ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਉਬਲੇ ਹੋਏ 4 ਆਲੂ ਲਏ ਹਨ ਤੇ ਨਾਲ ਹੀ ਪਨੀਰ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਪਨੀਰ ਨੂੰ ਕੱਦੂਕਸ਼ ਕਰ ਲਵਾਂਗੇ ਤੇ ਨਾਲ ਹੀ ਆਪਾਂ ਆਲੂਆਂ ਨੂੰ ਵੀ ਕੱਦੂਕਸ਼ ਕਰ ਲਵਾਂਗੇ। ਪਨੀਰ ਤੇ ਆਲੂਆਂ ਨੂੰ ਕੱਦੂਕਸ਼ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਸ ਵਿੱਚ ਸਵਾਦ ਅਨੁਸਾਰ ਨਮਕ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਇਸ ਵਿੱਚ 3-4 ਚਮਚ ਮੈਦੇ ਦੇ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਹੁਣ ਇਸ ਦੇ ਛੋਟੇ-ਛੋਟੇ ਕੋਫਤੇ ਬਣਾ ਲਵਾਂਗੇ। ਕੋਫਤੇ ਬਣਾਉਣ ਲੱਗੇ ਆਪਾਂ ਆਪਣੇ ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ ਤੇ ਕੋਫਤੇ ਆਪਾਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹਾਂ, ਛੋਟੇ, ਵੱਡੇ, ਗੋਲ, ਕੋਈ ਵੀ ਸ਼ੇਪ ਦੇ ਸਕਦੇ ਹਾਂ। ਆਪਣੇ ਸਾਰੇ ਕੋਫਤੇ ਬਣ ਕੇ ਤਿਆਰ ਹਨ। ਹੁਣ ਇਹਨਾਂ ਨੂੰ ਤਲਣ ਲਈ ਆਪਾਂ ਇੱਕ ਕੜਾਹੀ ਵਿੱਚ ਤੇਲ ਪਾਵਾਂਗੇ। ਤੇਲ ਗਰਮ ਹੋ ਜਾਣ ਤੇ ਇਸ ਵਿੱਚ ਆਪਾਂ ਇੱਕ ਇੱਕ ਕਰਕੇ ਸਾਰੇ ਕੋਫਤੇ ਪਾ ਦੇਵਾਂਗੇ ਤੇ ਇਸ ਨੂੰ 2-3 ਮਿੰਟ ਬਾਅਦ ਹੀ ਹਿਲਾਵਾਂਗੇ। ਹੁਣ ਆਪਣੇ ਕੋਫਤੇ ਸੁਨਹਿਰੀ ਰੰਗ ਦੇ ਹੋ ਗਏ ਹਨ ਤੇ ਬਣ ਕੇ ਤਿਆਰ ਹਨ। ਹੁਣ ਆਪਾਂ ਸਾਰੇ ਕੋਫਤੇ ਬਾਹਰ ਕੱਢ ਲਵਾਂਗੇ। ਇਹ ਕੋਫਤੇ ਬਹੁਤ ਹੀ ਸੌਫਟ ਬਣੇ ਹਨ। ਹੁਣ ਕੋਫਤਿਆਂ ਦੀ ਗਰੇਵੀ ਬਣਾਉਣ ਲਈ ਇੱਕ ਕੜਾਹੀ ਵਿੱਚ ਘਿਓ ਪਾਵਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ। ਗਰੇਵੀ ਬਣਾਉਣ ਲਈ 2 ਟਮਾਟਰ, ਥੋੜ੍ਹਾ ਜਿਹਾ ਲਸਣ, 3-4 ਪਿਆਜ਼ ਤੇ ਥੋੜ੍ਹਾ ਜਿਹਾ ਅਦਰਕ ਲਿਆ ਹੈ। ਇਹਨਾਂ ਸਾਰਿਆਂ ਨੂੰ ਕੱਟ ਕੇ ਆਪਾਂ ਭੁੰਨ ਲਵਾਂਗੇ। ਜਦੋਂ ਟਮਾਟਰ ਪਿਆਜ਼ ਗਲਣ ਲੱਗ ਜਾਵੇ ਤਾਂ ਗੈਸ ਬੰਦ ਕਰ ਦੇਵਾਂਗੇ ਤੇ ਇਸ ਨੂੰ ਠੰਡਾ ਹੋਣ ਦੇਵਾਂਗੇ। ਠੰਡਾ ਹੋ ਜਾਣ ਤੇ ਇਸ ਨੂੰ ਮੈਕਸੀ ਵਿੱਚ ਪਾ ਕੇ ਬੀਟ ਕਰ ਲਵਾਂਗੇ। ਹੁਣ ਆਪਣਾ ਪੇਸਟ ਬਣ ਕੇ ਤਿਆਰ ਹੈ ਤੇ ਇੱਕ ਕੜਾਹੀ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ। ਉਸ ਵਿੱਚ ਲਾਲ ਮਿਰਚ, ਹਲਦੀ, ਗਰਮ ਮਸਾਲਾ ਤੇ ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਇਸ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਆਪਣੇ ਮਸਾਲੇ ਸੜ ਜਾਣਗੇ। ਤੇ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਤੇ ਨਾਲ ਹੀ ਬਣਾਇਆ ਹੋਇਆ ਪੇਸਟ ਪਾ ਦੇਵਾਂਗੇ ਤੇ ਇਸ ਨੂੰ ਹੌਲੀ ਹੌਲੀ ਭੁੰਨ ਲਵਾਂਗੇ।
ਮਸਾਲੇ ਨੂੰ ਤੁਸੀਂ ਲੋ ਫਲੇਮ ਤੇ ਹੀ ਪਕਾਉਣਾ ਹੈ। ਜੇਕਰ ਆਪਾਂ ਇਸ ਨੂੰ ਹਾਈ ਫਲੇਮ ਤੇ ਪਕਾਵਾਂਗੇ ਤਾਂ ਆਪਣਾ ਮਸਾਲਾ ਸੜ ਜਾਊਗਾ। ਇਸ ਨੂੰ ਬਣਦੇ ਹੋਏ ਹੁਣ 4-5 ਮਿੰਟ ਹੋ ਗਏ ਹਨ ਤੇ ਗਰੇਵੀ ਵੀ ਗਾੜ੍ਹੀ ਹੋ ਗਈ ਹੈ। ਹੁਣ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਤੇ ਇਸ ਨੂੰ 3-4 ਮਿੰਟ ਹੋਰ ਪੱਕਣ ਲਈ ਰੱਖ ਦੇਵਾਂਗੇ। ਹੁਣ ਇਸ ਵਿੱਚ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ ਤੇ ਇਸ ਨੂੰ 4-5 ਮਿੰਟ ਹੋਰ ਪਕਾ ਲਵਾਂਗੇ। ਆਲਮੋਸਟ ਆਪਣੀ ਗਰੇਵੀ ਬਣ ਕੇ ਤਿਆਰ ਹੈ। ਇਸ ਵਿੱਚ ਕਸੂਰੀ ਮੇਥੀ ਹੱਥਾਂ ਨਾਲ ਮਲ ਕੇ ਪਾ ਦੇਵਾਂਗੇ ਤੇ ਨਾਲ ਹੀ ਘਰ ਦੀ ਬਣਾਈ ਹੋਈ ਮਲਾਈ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਗਰੇਵੀ ਬਹੁਤ ਹੀ ਗਾੜ੍ਹੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਬਣੇ ਹੋਏ ਕੋਫਤੇ ਪਾ ਦੇਵਾਂਗੇ ਤੇ ਆਪਣੇ ਮਲਾਈ ਕੋਫਤੇ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।